Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਇੱਕ ਹੋਰ ਨਵੀਂ sakhi ਦੇ ਨਾਲ ਮੈਂ ਹਾਜ਼ਰ ਹਾਂ। ਮਾਈ ਵਿਰਾਈ ਜ਼ਮੀਂਦਾਰ ਤਖਤਮਲ ਦੀ ਧੀ ਸੀ। ਤਖਤਮਲ ਸੱਠ ਪਿੰਡਾਂ ਦਾ ਜ਼ਮੀਂਦਾਰ ਸੀ। ਮਾਈ ਵਿਰਾਈ ਦੇ ਸੱਤ ਭਰਾ ਸਨ, ਇਸ ਲਈ ਉਸ ਨੂੰ ਉਹਨਾਂ ਨੂੰ ਸੱਤ ਭਰਾਈ ਵੀ ਕਹਿੰਦੇ ਸਨ। ਮਾਈ ਵਿਰਾਈ ਉਹਦੀ ਉਹ ਉਹੀ ਔਰਤ ਹੈ ਜਿਸ ਨੇ ਗੁਰੂ ਅੰਗਦ ਦੇਵ ਜੀ ਦਾ ਰਿਸ਼ਤਾ ਸੰਗਰ ਦੀ ਮਾਤਾ ਖੀਵੀ ਨਾਲ ਕਰਵਾਇਆ ਸੀ। ਜਦ ਗੁਰੂ ਨਾਨਕ ਦੇਵ ਜੀ ਸੰਗਰ ਪਿੰਡ ਵਿੱਚ ਗਏ ਸਨ ਤਾਂ ਮਾਈ ਵਿਰਾਈ ਨੇ ਉਹਨਾਂ ਨੂੰ ਘਰ ਚੱਲਣ ਲਈ ਕਿਹਾ ਸੀ ਤੇ ਗੁਰੂ ਜੀ ਨੇ ਕਿਹਾ ਸੀ ਕਿ ਇੱਕ ਦਿਨ ਉਹ ਜ਼ਰੂਰ ਆਉਣਗੇ। ਜਦ ਗੁਰੂ ਅੰਗਦ ਦੇਵ ਜੀ ਮਾਈ ਵਿਰਾਈ ਦੇ ਘਰ ਪਹੁੰਚੇ ਤਾਂ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਬਾਰੇ ਦੱਸਿਆ ਕਿ ਉਹ ਸੱਚਖੰਡ ਜਾ ਵਿਰਾਜੇ ਹਨ ਤੇ ਉਹਨਾਂ ਨੇ ਮਾਈ ਵਿਰਾਈ ਨੂੰ ਕਿਹਾ ਕਿ ਉਹਨਾਂ ਦੇ ਉੱਥੇ ਰਹਿਣ ਬਾਰੇ ਕਿਸੇ ਨੂੰ ਵੀ ਕਿਸੇ ਵੀ ਕੀਮਤ ਤੇ ਪਤਾ ਨਾ ਚੱਲੇ। ਮਾਈ ਵਿਰਾਈ ਨੇ ਉਹਨਾਂ ਦੀ ਗੱਲ ਮੰਨਦੇ ਹੋਏ ਕਿਸੇ ਨੂੰ ਵੀ ਇਹ ਪਤਾ ਨਹੀਂ ਲੱਗਣ ਦਿੱਤਾ। ਗੁਰੂ ਅੰਗਦ ਦੇਵ ਜੀ ਉੱਥੇ ਰਹਿੰਦੇ ਹੋਏ ਰੱਬ ਦੇ ਨਾਂ ਦਾ ਸਿਮਰਨ ਕਰਦੇ ਰਹੇ। ਜਦ ਕੁਝ ਦਿਨ ਗੁਰੂ ਜੀ ਦਾ ਪਤਾ ਨਾ ਚੱਲਿਆ ਤੇ ਸਿੱਖ ਉਹਨਾਂ ਦੇ ਬਾਰੇ ਪੁੱਛਣ ਲੱਗ ਪਏ ਤੇ ਉਹਨਾਂ ਨੂੰ ਉਡੀਕਣ ਲੱਗ ਪਏ। ਜਦ ਬਹੁਤ ਦਿਨਾਂ ਤੱਕ ਗੁਰੂ ਜੀ ਬਾਰੇ ਕੁਝ ਵੀ ਨਾ ਪਤਾ ਚੱਲਿਆ ਤਾਂ ਆਖਿਰ ਵਿੱਚ ਸਾਰੇ ਸਿੱਖ ਮਿਲ ਕੇ ਬਾਬਾ ਬੁੱਢਾ ਜੀ ਕੋਲ ਗਏ। ਬਾਬਾ ਬੁੱਢਾ ਜੀ ਗੁਰੂ ਜੀ ਬਾਰੇ ਕੁਝ ਵੀ ਨਹੀਂ ਉਹਨਾਂ ਨੂੰ ਕੁਝ ਵੀ ਨਹੀਂ ਪਤਾ ਸੀ। ਬਾਬਾ ਬੁੱਢਾ ਜੀ ਨੇ ਮਾਤਾ ਖੀਵੀ ਕੋਲੋਂ ਪੁੱਛਿਆ, ਲੇਕਿਨ ਉਹਨਾਂ ਨੂੰ ਵੀ ਕੁਝ ਨਹੀਂ ਪਤਾ ਸੀ। ਮਾਤਾ ਖੀਵੀ ਮਾਈ ਵਿਰਾਈ ਕੋਲ ਵੀ ਗੁਰੂ ਜੀ ਬਾਰੇ ਪੁੱਛਣ ਗਏ, ਲੇਕਿਨ ਉਹਨਾਂ ਨੂੰ ਵੀ ਉਹਨਾਂ ਬਾਰੇ ਕੁਝ ਨਹੀਂ ਉਹਨਾਂ ਨੇ ਦੱਸਿਆ। ਲੇਕਿਨ ਬਾਬਾ ਬੁੱਢਾ ਜੀ ਨੂੰ ਭਰੋਸਾ ਸੀ ਕਿ ਗੁਰੂ ਜੀ ਮਾਤਾ ਵਿਰਾਈ ਦੇ ਘਰ ਹੀ ਹਨ, ਇਸ ਲਈ ਉਹ ਬਲਵੰਡ ਰਬਾਬੀ ਨੂੰ ਆਪਣੇ ਨਾਲ ਲੈ ਕੇ ਮਾਈ ਵਿਰਾਈ ਦੇ ਘਰ ਵੱਲ ਚੱਲੇ ਗਏ। ਪੁੱਛਣ ਤੇ ਮਾਈ ਵਿਰਾਈ ਨੇ ਗੁਰੂ ਜੀ ਬਾਰੇ ਮਨਾ ਕਰ ਦਿੱਤਾ। ਤਦ ਬਾਬਾ ਬੁੱਢਾ ਜੀ ਨੇ ਬਲਵੰਤ ਨੂੰ ਰਬਾਬ ਵਜਾਉਣ ਲਈ ਕਿਹਾ ਤੇ ਖੁਦ ਹੀ ਗੁਰੂ ਨਾਨਕ ਜੀ ਦਾ ਇੱਕ ਸ਼ਬਦ ਗਾਇਨ ਕਰਨ ਲੱਗ ਪਏ। ਜਦ ਗੁਰੂ ਅੰਗਦ ਜੀ ਨੇ ਰਬਾਬ ਤੇ ਸ਼ਬਦ ਦੀ ਆਵਾਜ਼ ਸੁਣੀ ਤੇ ਉਹ ਮਾਈ ਵਿਰਾਈ ਦੇ ਬੂਹੇ ਤੇ ਆ ਕੇ ਖੜੇ ਹੋ ਗਏ। ਉਹ ਮੁਸਕਰਾ ਰਹੇ ਸੀ ਤੇ ਬੋਲਣ ਲੱਗੇ, ਤੁਸੀਂ ਗੁਰੂ ਨੂੰ ਲੱਭਣ ਦਾ ਤਰੀਕਾ ਢੂੰਡ ਲਿੱਤਾ ਹੈ। ਗੁਰੂ ਨਾਨਕ ਦੇਵ ਜੀ ਦੇ ਸ਼ਬਦਾਂ ਵਿੱਚ ਇਤਨੀ ਤਾਕਤ ਹੈ ਕਿ ਕੋਈ ਆਪਣੇ ਆਪ ਨੂੰ ਨਹੀਂ ਰੋਕ ਸਕਦਾ। ਸ਼ਬਦ ਸੁਣ ਕੇ ਤੇ ਮਰੇ ਹੋਏ ਵੀ ਜੀ ਉੱਠਦੇ ਹਨ। ਬਾਬਾ ਬੁੱਢਾ ਜੀ ਨੇ ਬੇਨਤੀ ਕਰਨ ਤੇ ਗੁਰੂ ਜੀ ਉਹਨਾਂ ਦੇ ਨਾਲ ਸਿੱਖਾਂ ਨੂੰ ਮਿਲਣ ਲਈ ਚੱਲ ਪਏ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।